ਮੈਂ ਇੱਕ ਗੱਲ ਅਕਸਰ ਸਟੇਜ ਦੇ ਉੱਤੇ ਕਹਿਣਾ ਹੁੰਨਾ, ਸਾਡੇ ਬੁਲਾਰਿਆਂ ਵਾਸਤੇ ਆ। ਜਦੋਂ ਕੋਈ ਬੁਲਾਰਾ ਇੱਕ ਪਿੰਡ 'ਚ ਦੋ ਤਿੰਨ ਵਾਰੀ ਲਗਾਤਾਰ ਆਵਾਜ਼ ਆਏ ਨਾ, ਕਈ ਵਾਰੀ ਬੰਦੇ ਦੇ ਮਨ 'ਚ ਇਹ ਖਿਆਲ ਆ ਜਾਂਦਾ ਕਿ ਪਤਾ ਨਹੀਂ ਮੈਂ ਕਿੱਡਾ ਕੁ ਵਧੀਆ ਬੁਲਾਰਾ, ਮੈਨੂੰ ਬਾਰ-ਬਾਰ ਸੱਦਦੇ ਆ। ਸ਼ਾਹਪੁਰ ਜੱਜ ਨਾਲੇ ਬੈਠੇ ਆ, ਮੇਰੀ ਸ਼ੁਰੂਆਤ ਹੀ ਇਹਨਾਂ ਦੇ ਕੋਲੋਂ ਹੋਈ ਸੀ, ਘੱਟੋ ਘੱਟ ਬਹੁਤਾ ਨਹੀਂ ਤੇ ਮੈਂ ਦਸ ਬਾਰਾਂ ਵਾਰੀ ਦੇ ਇਹਨਾਂ ਕੋਲ ਆਈ ਚੁੱਕਾ। ਕੋਈ ਬੁਲਾਰਾ ਸਟੇਜ ਤੇ ਖਲੋ ਕੇ ਇਹ ਡੀਂਗ ਨਹੀਂ ਮਾਰ ਸਕਦਾ ਜੀ ਮੈਂ ਪਤਾ ਨਹੀਂ ਕਿੰਨਾ ਕੁ ਵਧੀਆ ਸਟੇਜ ਤੇ ਕੰਮ ਕਰਦਾ ਜੀ, ਮੈਨੂੰ ਫੇਰ ਸੱਦ ਲਿਆ। ਆਉਂਦਾ ਕੁਦਰਤੀ ਗੱਲ ਹੈ, ਬੰਦਿਆਂ 'ਚ ਬੈਠਾ ਬੰਦਾ ਕਹਿ ਹੀ ਦਿੰਦਾ। ਇਹ ਰੇਤ ਦੀ ਕੰਧ ਆ, ਆਹ ਜਿਹੜੀ ਸਟੇਜ ਹੈ ਰੇਤ ਦੀ ਕੰਧ ਆ, ਉਸਰਨ ਲੱਗੇ ਤੇ ਬਹੁਤ ਉਸਰੇ, ਨਹੀਂ ਤੇ ਪੈਰਾਂ 'ਚੋਂ ਨਿਕਲ ਜਾਂਦੀ ਹੁੰਦੀ ਆ। ਐਸ ਸਟੇਜ ਉੱਤੋਂ ਮਾਣ ਮਿਲੇ ਤੇ ਮੇਰੇ ਵਰਗੇ ਨਖਿੱਧ ਤੋਂ ਨਖਿੱਧ ਬੰਦੇ ਨੂੰ ਵੀ ਮਿਲ ਜਾਂਦਾ ਵਾ। ਜੇ ਢਹਿਣ ਤੇ ਆ ਜਾਣ ਤੇ ਵੱਡੇ ਵੱਡੇ ਕਲੌਂਤ ਵੀ ਢਹਿ ਜਾਂਦੇ ਇਸ ਸਟੇਜ ਉੱਤੋਂ, ਕਿਉਂਕਿ ਹਜ਼ੂਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਆ ਨਾ। ਆਮ ਸਟੇਜ ਉੱਤੇ ਗੱਲ ਕਰਨੀ ਹੋਵੇ ਤੇ ਬੜਾ ਸੌਖਾ ਵਾ, ਲੀਡਰਾਂ ਦੀ ਰੈਲੀ 'ਚ ਬੋਲਣਾ ਹੋਵੇ ਤੇ ਬਹੁਤ ਸੌਖਾ, ਝੂਠ ਸੱਚ ਵੱਢਣਾ ਜਿੰਨਾ ਮਰਜ਼ੀ ਵੱਢੀ ਜਾਓ। ਉਹ ਦੋ ਚਾਰ ਜਕਾਰਿਆਂ ਵਾਲੇ ਬੈਠੇ ਹੁੰਦੇ ਅੱਗੇ, ਉਹਨਾਂ ਜਕਾਰਾ ਠੋਕੀ ਤੁਰਿਆ ਆਉਣਾ, ਉਹ ਭਾਵੇਂ ਗਾਲਾਂ ਕੱਢੋ ਤਾਂ ਵੀ ਜਕਾਰਾ ਲਾ ਦਿੰਦੇ ਆ। ਵਿਆਹ ਸ਼ਾਦੀ 'ਚ ਬੋਲਣਾ ਹੋਵੇ ਤੇ ਬੜਾ ਸੌਖਾ, ਝੂਠੀਆਂ ਸਿਫਤਾਂ ਹੀ ਕਰਨੀਆਂ, ਫੁੱਫੜ ਆ ਗਿਆ, ਮਾਸੜ ਆ ਗਿਆ, ਚਾਚਾ ਆ ਗਿਆ, ਤਾਇਆ ਆ ਗਿਆ, ਬੜਾ ਚੰਗਾ ਬੜਾ ਵਧੀਆ, ਭਾਵੇਂ ਰੱਜ ਕੇ ਸੂਮ ਹੋਵੇ, ਝੂਠ ਹੀ ਮਾਰਨਾ ਜਿੰਨਾ ਮਰਜ਼ੀ ਮਾਰ ਦਿਓ। ਪਰ ਆਹ ਇੱਕ ਸਟੇਜ ਆ ਜਿੱਥੇ ਇੱਕ ਗੱਲ ਹੋਣੀ ਆ, ਇੱਥੋਂ ਉੱਥੇ ਸੱਚੋ ਹੀ ਸੱਚ ਨਿਬੜਨਾ, ਇੱਥੇ ਸੱਚ ਦੀ ਗੱਲ ਹੋਣੀ ਆ। ਇੱਥੇ ਤੁਹਾਡਾ ਬੈਠਾ ਇੱਕ ਇੱਕ ਸਕਿੰਟ, ਇੱਕ ਇੱਕ ਮਿੰਟ ਬਹੁਤ ਕੀਮਤੀ ਆ। ਤੁਸੀਂ ਇਹ ਭਰੋਸਾ ਕਰਕੇ ਬਹੋ ਤੇ ਅਸੀਂ ਇਹ ਭਰੋਸਾ ਕਰਕੇ ਖਲੋਈਏ ਸਟੇਜ ਉੱਤੇ ਕਿ ਐਸ ਪਿੰਡ ਦੇ ਵਿੱਚੋਂ, ਐਸ ਇਲਾਕੇ ਦੇ ਵਿੱਚੋਂ ਪਤਾ ਨਹੀਂ ਕਿੰਨੇ ਕੁ ਕਰਮ ਚੰਗੇ ਆ ਸਾਡੇ, ਸਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਸਾਡੇ ਸਾਹਮਣੇ ਲਿਆ ਕੇ ਬਾਹ ਲਿਆ ਆਪਣੇ। ਤੇ ਜੇ ਇਹ ਸੋਚਿਆ ਨਾ ਵੀ ਮੈਂ ਤਿਆਰ ਹੋ ਕੇ ਆਇਆ, ਮੈਂ ਟਾਈਮ ਕੱਢਿਆ, ਮੈਂ ਉਗਰਾਈ ਦਿੱਤੀ, ਤੁਹਾਡੇ ਪਿੰਡ 'ਚ ਕੀ ਪਤਾ ਕਿੰਨੇ ਕੁ ਇੱਦਾਂ ਦੇ ਹੋਣਗੇ ਜਿਨ੍ਹਾਂ ਦੇ ਕਰਮਾਂ 'ਚ ਸਤ ਸੰਗਤ ਨਹੀਂ ਹੈਗੀ, ਤੇ ਉਹ ਜਾਂ ਤੇ ਸੜਕ ਤੋਂ ਹੀ ਮੁੜ ਜਾਣੇ ਆ ਫਿਰ ਤੁਰ ਕੇ, ਤੇ ਜਾਂ ਘਰੇ ਲੰਮੇ ਪਏ ਰਹਿ ਜਾਣੇ ਆ। ਕਈ ਆਏ ਆ ਮੇਲਾ ਵੇਖਣ ਇੱਥੇ, ਪਰ ਕਰਮਾਂ 'ਚ ਇੱਥੇ ਨਹੀਂ ਸਤ ਸੰਗਤ ਹੈਗੀ, ਉਹਨਾਂ ਜੋੜੇ ਘਰ 'ਚੋਂ ਲੰਗਰ ਪਾਣੀ ਉੱਥੋਂ ਛਕਣਾ ਤੇ ਮੁੜ ਜਾਣਾ ਬਾਹਰ ਹੀ। ਆਏ ਉਹ ਸਤ ਸੰਗਤ ਕਰ, ਨਹੀਂ ਕਰਮ ਚੰਗੇ ਤੇ ਕੀ ਕਰ ਸਕਦੇ ਆਪਾਂ? ਕਿਉਂਕਿ ਚੰਗੇ ਭਾਗਾਂ ਤੋਂ ਬਿਨਾਂ ਨਾ ਤੇ ਸੰਗਤ ਮਿਲਦੀ ਆ, ਚੰਗੇ ਭਾਗਾਂ ਤੋਂ ਬਿਨਾਂ ਨਾ ਸੇਵਾ ਮਿਲਦੀ ਆ। ਜਿਸ ਮਸਤਕ ਭਾਗ ਸੋ ਲਾਗਾ ਸੇਵ। ਬੜੀ ਗੁਰੂ ਨੇ ਤੁਹਾਡੇ ਤੇ ਕਿਰਪਾ ਕੀਤੀ ਆ, ਬੜੀ ਗੁਰੂ ਨੇ ਤੁਹਾਡੇ ਤੇ ਦਇਆ ਕੀਤੀ ਆ।
ਸਾਡੇ ਤੇ ਵੀ ਕਿਰਪਾ ਇਸ ਕਰਕੇ ਕੀਤੀ ਆ ਕਿ ਨਾ ਸਾਡੀ ਕੋਈ ਪੜ੍ਹਾਈ, ਨਾ ਕੋਈ ਸਾਡੀ ਲਿਖਾਈ, ਨਾ ਕੋਈ ਅਕਲ, ਨਾ ਕੋਈ ਵਿਦਵਤਾ, ਪਰ ਗੁਰੂ ਨੇ ਇੰਨਾ ਕੁ ਮਾਣ ਦਿੱਤਾ ਵਾ, ਇੰਨਾ ਕੁ ਸਨਮਾਨ ਦੇ ਕੇ ਨਵਾਜਿਆ। ਮੈਂ ਹਰ ਸਟੇਜ ਇੱਕ ਗੱਲ ਕਹਿਣਾ ਹੁੰਦਾ, ਕਈ ਵਾਰੀ ਬੰਦਿਆਂ ਦੇ ਮੂੰਹ ਚੋਂ ਗੱਲ ਨਿਕਲ ਜਾਂਦੀ, ਸੱਚ ਹੋ ਜਾਂਦੀ ਆ। ਉਹ ਭਾਊ ਮੇਲਾ ਸੋਂ ਬੈਠਾ ਸ਼ਾਹਪੁਰ ਜੱਜ ਨਾਲਾ, ਜਦੋਂ ਨਵੇਂ ਨਵੇਂ ਹੀ ਇਹਨਾਂ ਕੋ ਆਏ ਤੇ ਦੋ ਤਿੰਨ ਵਾਰੀ ਲਗਾਤਾਰ ਆਏ, ਇਹ ਦੋ ਹਜ਼ਾਰ ਮੇਰੇ ਹਿਸਾਬ ਨਾਲ ਦਸ ਗਿਆਰਾਂ ਦੀਆਂ ਗੱਲਾਂ ਵਾ। ਤੇ ਮੈਨੂੰ ਕੁਦਰਤੀ ਬੈਠਿਆਂ ਬੈਠਿਆਂ ਇਹਨਾਂ ਕੋ ਹੀ ਆਏ ਤੇ ਟਾਈਮ ਲਾ ਲਿਆ, ਤੇ ਤੁਰਨ ਲੱਗਿਆਂ ਮੋਟਰਸਾਈਕਲ ਸੀ ਸਾਡੇ ਕੋਲ, ਤੇ ਤੁਰਨ ਲੱਗਿਆਂ ਤੇ ਕੋਈ ਨਹੀਂ ਟਾਈਮ ਆ ਲੈਣ ਦਿਓ, ਲੱਭਦੇ ਫਿਰਿਆ ਕਰਨਾ ਤੁਹਾਨੂੰ ਅਸੀਂ, ਤੇ ਤੁਸੀਂ ਮੁੜ ਕੇ ਕਾਬੂ ਨਹੀਂ ਆਇਆ ਕਰਨਾ ਸਾਡੇ। ਤੇ ਅੱਜ ਗੱਲ ਉਹਨਾਂ ਵਾਸਤੇ ਹੈ ਇਦਾਂ ਹੀ ਆ, ਪਿਆਰ ਬੜਾ ਦਿੰਦੇ, ਸਾਲ ਸਾਲ ਪਹਿਲਾਂ ਤਰੀਕਾਂ ਲਿਖਾ ਛੱਡਦੇ ਆ ਸਾਨੂੰ। ਪਰ ਇਸ ਇਲਾਕੇ ਨੇ ਬੜਾ ਮਾਣ ਦਿੱਤਾ, ਸਨਮਾਨ ਦਿੱਤਾ। ਇਸ ਇਲਾਕੇ ਦਾ ਹਮੇਸ਼ਾ ਮੈਂ ਰਿਣੀ ਰਹਾਂਗਾ। ਸੋ ਫਤਿਹ ਦਰ ਪ੍ਰਵਾਨ ਕਰੋ। ਮੈਂ ਕੋਈ ਇੱਧਰ ਉੱਧਰ ਦੀ ਗੱਲ ਨਹੀਂ ਤੁਹਾਡੇ ਨਾਲ ਕਰਨੀ, ਸਿੱਧਾ ਪ੍ਰਸੰਗ ਹੀ ਸ਼ੁਰੂ ਕਰਨਾ, ਉਹਦਾ ਰਿਜ਼ਲਟ ਤੁਹਾਡੇ ਚਰਨਾਂ 'ਚ ਰੱਖਣਾ। ਮਨ ਮੇਰੇ ਤੇ ਇਕਾਗਰ ਕਰੋ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।